ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਆਪਾਂ ਲੜੀਵਾਰ ਗੁਰੂ ਨਾਨਕ ਸਾਹਿਬ ਜੀ ਦਾ ਇਤਿਹਾਸ ਡਿਸਕਸ ਕਰ ਰਹੇ ਹਾਂ, ਉਹਦੇ ਵਿੱਚੋਂ ਅੱਜ ਆਪਾਂ ਟੌਪਿਕ ਲਿਆ ਗੁਰੂ ਨਾਨਕ ਸਾਹਿਬ ਜੀ ਦੇ ਸਮਿਆਂ ਰਾਜਸੀ ਹਾਲਾਤ ਕਿਵੇਂ ਦੇ ਸੀ। 8ਵੀਂ ਸਦੀ ਦੇ ਸ਼ੁਰੂ ਵਿੱਚ ਹੀ ਮੁਸਲਮਾਨਾਂ ਨੇ ਹਿੰਦੁਸਤਾਨ ਉੱਪਰ ਹਮਲੇ ਕਰਨੇ ਸ਼ੁਰੂ ਕਰ ਦਿੱਤੇ ਸਨ। ਪਹਿਲਾ ਹਮਲਾ ਮੁਹੰਮਦ ਬਿਨ ਕਾਸਮ ਨੇ ਸੰਨ 1712 ਈਸਵੀ ਵਿੱਚ ਕੀਤਾ। ਉਦੋਂ ਤੋਂ ਹੀ ਇਸ ਦੇਸ਼ ਦੇ ਦੁੱਖੜੇ ਸ਼ੁਰੂ ਹੋ ਗਏ ਸਨ। ਪਰਦੇਸੀ ਹਮਲਾਵਰ ਇਸ ਦੇਸ਼ ਦਾ ਧਨ ਦੌਲਤ ਕਈ ਵਾਰ ਖੋਹ ਕੇ ਲੈ ਗਏ ਸਨ। ਤਲਵਾਰ ਸਵਰਗ ਤੇ ਨਰਕ ਦੀ ਕੁੰਜੀ ਹੈ। ਮੁਸਲਮਾਨ ਵੀਰਾਂ ਲਈ ਖੁਦਾ ਦੇ ਰਾਹ ਉੱਤੇ ਲਹੂ ਦਾ ਇੱਕ ਤੁਪਕਾ ਤੇ ਲੜਾਈ ਦੇ ਵਿੱਚ ਰਾਤ ਕੱਟਣੀ 2 ਮਹੀਨਿਆਂ ਦੇ ਰੋਜ਼ਿਆਂ ਦੀ ਨਮਾਜ਼ ਨਾਲੋਂ ਕਿਤੇ ਵੱਧ ਗੁਣਕਾਰੀ ਸੀ। ਜਿਹੜਾ ਮੁਸਲਮਾਨ ਵੀਰ ਲੜਾਈ ਦੇ ਮੈਦਾਨ ਵਿੱਚ ਮਰਦਾ ਸੀ, ਉਹ ਸਿੱਧਾ ਬਹਿਸ਼ਤ ਸਵਰਗ ਨੂੰ ਜਾਂਦਾ ਮੰਨਿਆ ਜਾਂਦਾ ਸੀ। ਐਸੀ ਧਾਰਮਿਕ ਸਿੱਖਿਆ ਨੇ ਉਹਨਾਂ ਨੂੰ ਬੇਹੱਦ ਅਤਿਆਚਾਰੀ ਬਣਾ ਦਿੱਤਾ ਸੀ। ਇਹ ਸਭ ਉਹ ਇਸਲਾਮ ਦੀ ਸੇਵਾ ਸਮਝ ਕੇ ਹੀ ਕਰ ਰਹੇ ਸਨ। ਅਰਬੀ ਜੇਤੂਆਂ ਦੇ ਮਗਰੋਂ ਅਫਗਾਨ ਲੁਟੇਰੇ ਆਏ। ਮੁਹੰਮਦ ਗਜ਼ਨਵੀ ਦੇ ਹਮਲਿਆਂ ਨੇ ਦੇਸ਼ ਵਿੱਚ ਹਾਹਾਕਾਰ ਮਚਾ ਦਿੱਤੀ। ਉਸ ਨੇ 1001 ਤੋਂ ਲੈ ਕੇ 1024 ਤੱਕ ਕਈ ਹਮਲੇ ਕੀਤੇ। ਉਸ ਦੇ ਦੁਆਰਾ ਸੋਮਨਾਥ ਮੰਦਰ ਦੀ ਲੁੱਟ ਇਤਿਹਾਸ ਪ੍ਰਸਿੱਧ ਹੈ। ਉਸ ਦੇ ਪਿੱਛੇ ਪਿੱਛੇ ਹੋਰ ਕਈ ਹਮਲਾਵਰ ਵੀ ਆਏ। ਹੌਲੀ ਹੌਲੀ ਹਮਲਾਵਰ ਨੂੰ ਇੱਥੇ ਪੱਕਾ ਰਾਜ ਸਥਾਪਿਤ ਕਰਨ ਦਾ ਖਿਆਲ ਆਇਆ। ਜਿਉਂ-ਜਿਉਂ ਰਾਜ ਪੱਕਾ ਹੁੰਦਾ ਗਿਆ, ਜ਼ੁਲਮ ਵੀ ਵੱਧਦੇ ਗਏ। 200-300 ਸਾਲ ਇਵੇਂ ਹੀ ਬੀਤ ਗਏ। ਵਾਰੀ-ਵਾਰੀ ਅੱਧੀ ਦਰਜਨ ਖਾਨਦਾਨਾਂ ਨੇ ਦਿੱਲੀ ਦੇ ਸੁਲਤਾਨ ਬਣਨ ਦੀ ਕੋਸ਼ਿਸ਼ ਕੀਤੀ, ਪਰ ਉਹ ਪੂਰੀ ਤਰ੍ਹਾਂ ਸਫਲ ਨਾ ਹੋ ਸਕੇ। ਲੇਕਿਨ ਦਿੱਲੀ ਦੇ ਆਲੇ ਦੁਆਲੇ ਦੇ ਜਿਹੜੇ ਇਲਾਕੇ ਆ, ਉੱਥੋਂ ਤੱਕ ਹੀ ਸੀਮਿਤ ਹੋ ਕੇ ਰਹਿ ਗਏ। ਬਾਕੀ ਦੇਸ਼ ਦਾ ਸੁਤੰਤਰ ਜਾਂ ਆਜ਼ਾਦ ਹਿੱਸਾ ਨਵਾਬਾਂ ਦੇ ਹੀ ਅਧੀਨ ਹੁੰਦਾ ਸੀ। ਨਵਾਬਾਂ ਨੇ ਵੀ ਖੂਬ ਜ਼ੁਲਮ ਢਾਏ। ਉਸ ਸਮੇਂ ਦੇ ਇਤਿਹਾਸਕਾਰਾਂ ਨੇ ਉਸ ਵੇਲੇ ਦੇ ਹਾਲਾਤਾਂ ਨੂੰ ਇੰਜ ਬਿਆਨ ਕੀਤਾ। ਕਾਮਿਲ ਤਵਾਰੀਖ ਵਿੱਚ ਇਬਨ ਅਮੀਰ ਲਿਖਦਾ ਹੈ ਕਿ ਗਜ਼ਨੀ ਦੇ ਸ਼ਹਾਬੁੱਦੀਨ ਨੇ ਅਜਮੇਰ ਦੇ ਹਜ਼ਾਰਾਂ ਵਸਨੀਕ ਮਾਰ ਦਿੱਤੇ ਸੀ ਤੇ ਬਾਕੀਆਂ ਨੂੰ ਗੁਲਾਮ ਬਣਾਇਆ। ਤਾਜੁਲ ਅਮੀਰ ਵਿੱਚ ਹਸਨ ਨਿਜ਼ਾਮੇ ਨਾਸਾਪੁਰੀ ਲਿਖਦਾ ਹੈ ਕਿ ਕੁਤਬੁੱਦੀਨ ਐਬਕ ਨੇ 1194 ਤੋਂ ਲੈ ਕੇ 1210 ਈਸਵੀ ਤੱਕ ਰਾਜ ਕੀਤਾ। ਮੇਰਠ ਵਿੱਚ ਹਿੰਦੂਆਂ ਦੇ ਮੰਦਿਰ ਢਾਏ ਗਏ ਤੇ ਮਸੀਤਾਂ ਬਣਵਾਈਆਂ ਗਈਆਂ।
ਮਿਨਹਾਜੁਲ ਸਿਰਾਜ ਦੀ ਪੁਸਤਕ ਤਬਕਾਤੀ ਨਾਸਰੀ ਵਿੱਚ ਲਿਖਿਆ ਕਿ ਮੁਹੰਮਦ ਬਖਤਿਆਰ ਖਿਲਜੀ ਨੇ ਬਿਹਾਰ ਫਤਿਹ ਕੀਤਾ। ਤਾਜੀਆਤੁਲ ਅਮਸਾਰ ਵ ਤਜਰੀਆਤੁਲ ਆਸਾਰ ਵਿੱਚ ਅਬਦੁੱਲਾ ਵਸਫ ਨੇ ਲਿਖਿਆ ਕਿ ਅਲਾਉਦੀਨ ਖਿਲਜੀ ਨੇ 1295 ਤੋਂ ਲੈ ਕੇ 1316 ਈਸਵੀ ਤੱਕ ਕੱਬੇ ਖਾੜੀ ਦੇ ਮੂੰਹ ਵਾਲੇ ਪਾਸੇ ਸ਼ਹਿਰ ਕਬਿਆਤ ਉੱਤੇ ਕਬਜ਼ਾ ਕੀਤਾ। ਤਵਾਰੀਖ ਅਲਾਈ ਅਥਵਾ ਖਜ਼ਾਇਨ ਉਲ ਫਤੂਰ ਵਿੱਚ ਅਮੀਰ ਖੁਸਰੋ ਲਿਖਦਾ ਹੈ ਕਿ ਫਿਰੋਜ਼ਪੁਰ ਤੁਗਲਕ ਨੇ 1351 ਤੋਂ ਲੈ ਕੇ 1388 ਈਸਵੀ ਤੱਕ ਭੋਪਾਲ ਦੇ ਇਲਾਕੇ ਵਿੱਚ ਬਿਲਾਸਾ ਸ਼ਹਿਰ ਫਤਿਹ ਕੀਤਾ। ਤੁਗਲਕਾਂ ਮਗਰੋਂ ਸੈਯਦ ਆਏ ਤੇ ਫਿਰ ਲੋਧੀ ਆਏ। ਉਹ ਸਾਰੇ ਦੇ ਸਾਰੇ ਮਜ਼ਹਬੀ ਈਰਖਾ ਨਾਲ ਭਰੇ ਹੋਏ ਸੀ। ਉਹਨਾਂ ਦੀ ਹਕੂਮਤਾਂ ਦੇ ਸਮੇਂ ਵੀ ਖੂਨ ਖਰਾਬੇ, ਜ਼ੁਲਮ, ਦਗੇਬਾਜ਼ੀਆਂ ਤੋਂ ਸਿਵਾਏ ਕੁਝ ਨਹੀਂ ਮਿਲਦਾ। ਹੁਣ ਗੱਲ ਕਰਦੇ ਹਾਂ ਗੁਰੂ ਨਾਨਕ ਸਾਹਿਬ ਜੀ ਦੇ ਵੇਲੇ ਦੀ। ਸਨ 1206 ਈਸਵੀ ਤੋਂ 1526 ਈਸਵੀ ਤੱਕ ਪਠਾਨਾਂ ਦੇ ਪੰਜ ਖਾਨਦਾਨਾਂ ਨੇ ਹਿੰਦੁਸਤਾਨ ਤੇ ਰਾਜ ਕੀਤਾ। ਜਦੋਂ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਹੋਇਆ 1469 ਈਸਵੀ ਵਿੱਚ, ਉਦੋਂ ਅਖੀਰਲੇ ਖਾਨਦਾਨ ਦਾ ਪਹਿਲਾ ਬਾਦਸ਼ਾਹ ਬਹਿਲੋਲ ਲੋਧੀ ਦਿੱਲੀ ਦੇ ਤਖਤ ਉੱਤੇ ਬੈਠਿਆ ਹੋਇਆ ਸੀ। ਉਸ ਦੀ ਮੌਤ ਤੋਂ ਬਾਅਦ ਉਸ ਦਾ ਪੁੱਤਰ ਸਿਕੰਦਰ ਲੋਧੀ ਦਿੱਲੀ ਦੇ ਤਖਤ ਤੇ ਬੈਠਿਆ। ਉਸ ਨੇ 1489 ਤੋਂ 1517 ਤੱਕ ਰਾਜ ਕੀਤਾ। ਉਸ ਨੇ ਦਿੱਲੀ ਦੀ ਥਾਂ ਤੇ ਆਗਰੇ ਨੂੰ ਰਾਜਧਾਨੀ ਬਣਾਇਆ ਸੀ। ਆਪਣੇ ਰਾਜ ਦੇ ਸਮੇਂ ਇਸ ਨੇ ਬਹੁਤ ਸਖਤੀ ਰੱਖੀ ਹੋਈ ਸੀ। ਇਸ ਨੇ 1490 ਈਸਵੀ ਵਿੱਚ ਬਨਾਰਸ ਅੰਦਰ ਕਬੀਰ ਸਾਹਿਬ ਜੀ ਨੂੰ ਵੀ ਸਰੀਰਕ ਕਸ਼ਟ ਕੀਤੇ, ਸਨਮਸਤ ਹਾਥੀ ਦੇ ਸਾਹਮਣੇ ਵੀ ਸੁੱਟਿਆ ਗਿਆ। ਡਾਕਟਰ ਲਤੀਫ ਉਸ ਰਾਜ ਬਾਰੇ ਲਿਖਦੇ ਹਨ ਕਿ ਉਸ ਵੇਲੇ ਧੋਖਾ, ਫਰੇਬ, ਠੱਗੀ, ਚੋਰੀ, ਚਲਾਕੀ ਦਾ ਹੀ ਰਾਜ ਸੀ। ਹਿੰਦੁਸਤਾਨ ਦੇ ਹਰੇਕ ਨੁੱਕਰ ਉੱਤੇ ਬੇਚੈਨੀ ਤੇ ਘਬਰਾਹਟ ਸੀ। ਹਿਸਟਰੀ ਆਫ ਇੰਡੀਆ ਦੇ ਪੰਨਾ 410 ਤੇ ਐਲਫਿਨਸਨ ਲਿਖਦਾ ਹੈ ਕਿ ਸਿਕੰਦਰ ਲੋਧੀ ਉਹਨਾਂ ਧਰਮੀਆਂ ਵਿੱਚੋਂ ਸੀ ਜਿਹੜੇ ਹਿੰਦੁਸਤਾਨ ਦੇ ਤਖਤ ਉੱਤੇ ਬੈਠੇ। ਜਿਹੜੀ ਵੀ ਜਗ੍ਹਾ ਗਏ, ਜਿਹੜੇ ਵੀ ਕਿਲੇ ਖੋਹੇ, ਉੱਥੇ ਹੀ ਮੰਦਰ ਢਾਹ ਦਿੱਤੇ। ਈਵਨ ਹਿੰਦੂ ਵੀਰਾਂ ਨੂੰ ਤਾਂ ਤੀਰਥ ਯਾਤਰਾ ਤੋਂ ਵੀ ਵਰਜਿਆ ਹੋਇਆ ਸੀ, ਯਾਨੀ ਮਨ੍ਹਾ ਕੀਤਾ ਹੋਇਆ ਸੀ। ਇੱਕ ਵਾਰ ਇੱਕ ਬ੍ਰਾਹਮਣ ਵੀਰ ਨੇ ਪ੍ਰਚਾਰ ਕਰਨ ਦੀ ਹਿੰਮਤ ਵੀ ਕੀਤੀ ਸੀ ਕਿ ਸਾਰੇ ਧਰਮ ਸੱਚੇ ਹਨ ਤੇ ਉਹਨਾਂ ਉੱਤੇ ਦਿਲੋਂ ਤੁਰਿਆ ਜਾਵੇ, ਬਟ ਇੱਥੇ ਧਿਆਨ ਦੇਣ ਵਾਲੀ ਗੱਲ ਹੈ ਕਿ ਉਸੀ ਬ੍ਰਾਹਮਣ ਨੂੰ ਤੁਰੰਤ ਬੁਲਾਇਆ ਗਿਆ, ਹੁਕਮ ਦਿੱਤਾ, 12 ਕਾਜ਼ੀਆਂ ਨਾਲ ਆਪਣੀ ਇਸ ਰਾਏ ਉੱਤੇ ਚਰਚਾ ਕਰਨ ਲਈ ਕਿਹਾ ਗਿਆ। ਪਰ ਜਦੋਂ ਖੁੱਲ੍ਹ ਕੇ ਚਰਚਾ ਕੀਤੀ ਗਈ, ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਉਸ ਵੇਲੇ ਜਜ਼ੀਆ ਕਰ ਵੀ ਦੇਣਾ ਪੈਂਦਾ ਸੀ। ਇਹ ਇੱਕ ਤਰ੍ਹਾਂ ਦਾ ਟੈਕਸ ਹੁੰਦਾ ਸੀ ਜੋ ਉਸ ਵੇਲੇ ਜਿਉਂਦੇ ਰਹਿਣ ਲਈ ਦੇਣਾ ਪੈਂਦਾ ਸੀ। ਗੁਰੂ ਸਾਹਿਬ ਜੀ ਦੇ ਸਮਿਆਂ ਇਹ ਜੋ ਸਿਸਟਮ ਚੱਲਿਆ ਆ ਰਿਹਾ ਸੀ, ਇਸੀ ਸਿਸਟਮ ਨੂੰ ਗੁਰੂ ਸਾਹਿਬ ਜੀ ਨੇ ਤੋੜ ਕੇ ਰੱਖ ਦਿੱਤਾ। ਗੁਰੂ ਸਾਹਿਬ ਜੀ ਫਰਮਾਉਂਦੇ ਹਨ ਕਿ ਇਨਸਾਨੀਅਤ ਦੇ ਰਾਖੇ ਰਾਜੇ ਸ਼ਿਕਾਰੀ ਦੀ ਤਰ੍ਹਾਂ ਲੋਕਾਂ ਨੂੰ ਲੁੱਟ ਰਹੇ ਸਨ, ਜ਼ੁਲਮ ਕਰ ਰਹੇ ਸਨ। ਨੌਕਰ ਚਾਕਰ ਉਸ ਰਾਜੇ ਸ਼ੇਰ ਦੀਆਂ ਨਹੁੰਦਰਾਂ ਹਨ, ਜਿਨ੍ਹਾਂ ਨੇ ਲੋਕਾਂ ਦੇ ਕਲੇਜੇ ਜ਼ਖਮ ਕਰ ਰੱਖੇ ਸੀ। ਆਓ ਫਿਰ ਗੁਰਬਾਣੀ ਤੋਂ ਸਮਝਦੇ ਹਾਂ। ਰਾਜੇ ਸਿੰਹ ਮੁਕੱਦਮ ਕੁੱਤੇ, ਜਾਏ ਜਗਾਇਣ ਬੈਠੇ ਸੁੱਤੇ, ਚਾਕਰ ਨੈਦਾ ਪਾਇਣ ਘਾਉ, ਰਤ ਪਿਤ ਕੁੱਤੋ ਚਟ ਜਾਉ। ਮਲਾਰ ਕੀ ਵਾਰ, ਅੰਕ 1277। ਰਾਜੇ ਰਜਵਾੜੇ ਜਨਤਾ ਦਾ ਖਿਆਲ ਨਹੀਂ ਕਰਦੇ ਸਨ। ਬਾਬਰ ਬਾਣੀ ਵਿੱਚ ਵੀ ਗੁਰਦੇਵ ਜੀ ਨੇ ਫਰਮਾਇਆ, ਸਾਹਾਂ ਸੂਰਤ ਗਵਾਈਆਂ, ਰੰਗ ਤਮਾਸ਼ੇ ਚਾਏ। ਰਾਗ ਆਸਾ, ਅੰਕ 417। ਭਾਈ ਗੁਰਦਾਸ ਜੀ ਨੇ ਇਸ ਰਾਜਸੀ ਦਸ਼ਾ ਨੂੰ ਵੀ ਆਪਣੇ ਲਫ਼ਜ਼ਾਂ ਵਿੱਚ ਇੰਜ ਬਿਆਨ ਕੀਤਾ ਹੈ। ਕਲ ਆਈ ਕੁੱਤੇ ਮੂੰਹੀਂ, ਖਾਜ ਹੋਇਆ ਮੁਰਦਾਰ ਗੁਸਾਈ। ਮੁਸਲਮਾਨ ਰਾਜੇ ਤਾਂ ਜਨਤਾ ਉੱਤੇ ਜ਼ੁਲਮ ਕਰਦੇ ਹੀ ਸਨ, ਲੇਕਿਨ ਹਾਲਾਤ ਇੰਨੇ ਨਿੱਘਰ ਚੁੱਕੇ ਸਨ, ਜਿਹੜੇ ਹਿੰਦੂ ਭਰਾ ਸਰਕਾਰੀ ਨੌਕਰ ਸਨ, ਉਹ ਵੀ ਆਪਣੇ ਹੀ ਜਾਤ ਦੇ ਭਰਾਵਾਂ ਦੇ ਨਾਲ ਧੋਖਾ ਕਰ ਰਹੇ ਸਨ। ਇਸ ਨੂੰ ਇਵੇਂ ਸਮਝਦੇ ਹਾਂ, ਜਿਵੇਂ ਇੱਕ ਰਿਝਾਇਆ ਹੋਇਆ ਬਾਜ ਹੋਰ ਪੰਛੀਆਂ ਨੂੰ ਫੜ ਫੜਾ ਕੇ ਆਪਣੇ ਮਾਲਿਕ ਪਾਸ ਲੈ ਆਉਂਦਾ ਹੈ। ਗੁਰੂ ਸਾਹਿਬ ਜੀ ਦੀ ਨਜ਼ਰਾਂ ਵਿੱਚ ਇਹ ਪੜ੍ਹੇ ਲਿਖੇ ਲੋਕ ਸਨ ਜੋ ਗਰੀਬਾਂ ਦਾ ਖੂਨ ਚੂਸ ਰਹੇ ਸਨ। ਹਰਨਾ ਬਾਜਾਂ ਤੈ ਸਿਕਦਾਰਾ, ਏਨਾ ਪੜ੍ਹਿਆ ਨਾਉ, ਫਾਂਦੀ ਲੱਗੀ ਜਾਤ ਫਾਇਨ, ਅੱਗੇ ਨਾਹੀ ਥਾਉ। ਮਲਾਰ ਕੀ ਵਾਰ, ਅੰਕ 1277। ਤੇ ਆਪਾਂ ਹੁਣ ਅਖੀਰ ਵਿੱਚ ਇਹੀ ਸਮਝਦੇ ਹਾਂ ਕਿ ਉਸ ਸਮੇਂ ਲੋਭ ਦਾ ਰਾਜ ਸੀ, ਚੌਕੀਦਾਰੀ ਕਾਮ ਦੀ ਸੀ, ਸਰਦਾਰੀ ਕੂੜ ਦੀ ਸੀ, ਜਨਤਾ ਅਗਿਆਨ ਤੇ ਹਨੇਰੇ ਵਿੱਚ ਫਸੀ ਹੋਈ ਸੀ, ਸੱਚ ਤੇ ਸਦਾਚਾਰ ਬਿਲਕੁਲ ਉੱਡ ਚੁੱਕਿਆ ਸੀ। ਧਰਮ ਦੇ ਠੇਕੇਦਾਰ ਧਰਮ ਨੂੰ ਵੇਚ ਕੇ ਖਾ ਰਹੇ ਸਨ ਤੇ ਅੱਜ ਵੀ ਲਗਭਗ ਇਹੋ ਜਿਹੇ ਹਾਲਾਤ ਬਣੇ ਹੋਏ ਹਨ। ਅੱਜ ਸਾਨੂੰ ਸ਼ਬਦ ਗੁਰੂ ਤੋਂ ਸੇਧ ਲੈ ਕੇ ਅੱਗੇ ਵਧਣਾ ਚਾਹੀਦਾ ਹੈ। ਇਹੋ ਅੱਜ ਦੇ ਸਮੇਂ ਦੀ ਮੰਗ ਹੈ। ਅੰਤ ਵਿੱਚ ਉਸ ਵੇਲੇ ਦੇ ਰਾਜਸੀ ਹਾਲਾਤ ਗੁਰਬਾਣੀ ਅਨੁਸਾਰ ਵੇਖਦੇ ਹਾਂ। ਲਬ ਪਾਪ ਦੂਏ ਰਾਜਾ ਮਹਿਤਾ, ਕੂੜ ਹੋਆ ਸਿਕਦਾਰ, ਕਾਮ ਨੇਮ ਸਦ ਪੁੱਛੀਐ, ਬਹਿ ਬਹਿ ਕਰੇ ਵਿਚਾਰ। ਅੰਧੀ ਰਈਅਤ ਗਿਆਨ ਵਿਹੂਣੀ, ਭਾਏ ਪਰੇ ਮੁਰਦਾਰ। ਗਿਆਨੀ ਨੱਚੇ ਵਾਜੇ ਵਾਵੇ, ਰੂਪ ਕਰੇ ਸਿੰਗਾਰ। ਉੱਚੇ ਕੂਕੇ ਵਾਦਾ ਗਾਵੇ, ਜੋਧਾ ਕਾ ਵਿਚਾਰ। ਆਸਾ ਕੀ ਵਾਰ, ਅੰਕ 467। ਧੰਨਵਾਦ ਜੀ। ਇਹ ਸਨ ਅੱਜ ਦੀਆਂ ਵਿਚਾਰਾਂ। ਅਗਲੀਆਂ ਵਿਚਾਰਾਂ, ਅਗਲਾ ਇਤਿਹਾਸ ਅਸੀਂ ਅਗਲੀ ਕਲਾਸ ਵਿੱਚ ਡਿਸਕਸ ਕਰਾਂਗੇ।